ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube ਤੇ ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਉਹੀ ਆਪਾਂ ਸੇਲ ਫੇਰ ਲਾ ਰਹੇ ਹਾਂ ਬਾਈ ਕੱਲ੍ਹ ਨੂੰ। ਢਾਈ ਸੌ ਦਾ ਇੱਕ ਹੈ ਬਾਈ, ਪੰਜ ਸੌ ਦੇ ਦੋ ਆ ਬਾਈ ਜੀ। ਢਾਈ ਸੌ ਦਾ ਇੱਕ ਹੈ, ਪੰਜ ਸੌ ਦੇ ਦੋ ਹੈ। ਦਿਖਾਉਣੇ ਆ ਬਾਈ ਤੁਹਾਨੂੰ ਕਬੂਤਰ। ਪੰਜਾਹ ਪੰਜਾਹ ਤੋਂ ਸੱਠ ਕਬੂਤਰ ਹੋਣਗੇ ਆਪਣੇ ਕੋਲ ਆਏ ਹੋਏ ਬਾਈ। ਕਈ ਦਿਨ ਹੋ ਗਏ ਸੇਲ ਲਾਈ ਨਹੀਂ ਹੈਗੀ ਆਪਾਂ ਨੇ, ਤੇ ਕਿਉਂਕਿ ਆਪਣੇ ਆਉਂਦੀ ਵਿਕ ਜਾਂਦੇ ਸੀ, ਤਾਂ ਨਹੀਂ ਲੱਗੀ ਬਾਈ ਸੇਲ। ਠੀਕ ਹੈ ਬਾਈ। ਇੱਕ ਤਾਂ ਸੈਂਟੀਨੇਟ ਬੈਠਾ ਆਪਣੇ ਕੋਲ, ਆਹ ਦੇਖੋ, ਇਹ ਸੈਂਟੀਨੇਟ ਕਬੂਤਰ ਹੈ ਬਾਈ। ਠੀਕ ਹੈ, ਬਾਕੀ ਸੀਲ ਹੈਗੀ। ਆਹ ਲਓ ਜੀ, ਕਰ ਲਓ ਗੌਰ ਬਾਈ। ਲਓ ਬਾਈ ਜੀ, ਕਬੂਤਰ ਬਹੁਤ ਸੁਨੱਖੇ ਬੈਠੇ ਆ ਇਹ। ਤੇ ਇੱਕ ਇਹਨਾਂ 'ਚ ਲੱਠਾ ਬੈਠਾ ਬਾਈ, ਇਹਨੂੰ ਮੈਸੀ ਕਹਿੰਦੇ ਨੇ, ਮੈਸੀ ਕਹਿੰਦੇ ਕੀ ਕਹਿੰਦੇ ਨੇ ਇਹਨੂੰ, ਇੱਕ ਲੱਠਾ ਬਾਈ। ਠੀਕ ਹੈ, ਬਾਕੀ ਆਹ ਸੀਲ ਆ ਬਾਈ ਜੀ, ਕਰ ਲਓ ਗੌਰ। ਢਾਈ ਢਾਈ ਸੌ ਨੂੰ ਦੇਣੇ ਆ ਬਾਈ ਆਪਾਂ ਨੇ। ਠੀਕ ਹੈ ਬਾਈ ਜੀ, ਢਾਈ ਢਾਈ ਸੌ ਨੂੰ ਦੇਣੇ ਆ ਬਾਈ ਆਪਾਂ ਨੇ। ਲਓ ਬਾਈ ਜੀ, ਆਹ ਦੇਖੋ ਡੱਬਾ ਕਿੰਨਾ ਸੋਹਣਾ ਕਬੂਤਰ ਫਿਰਦਾ, ਇਹ ਡੱਬਾ ਕਬੂਤਰ ਬਾਈ। ਤੇ ਲਓ ਬਾਈ ਜੀ, ਕਰੀ ਚੱਲੋ ਚੈੱਕ। ਠੀਕ ਹੈ, ਸੇਲ ਲੱਗ ਰਹੀ ਹੈ ਬਾਈ ਕੱਲ੍ਹ ਨੂੰ ਐਤਵਾਰ ਆ। ਢਾਈ ਸੌ ਦਾ ਇੱਕ, ਪੰਜ ਸੌ ਦੇ ਦੋ ਬਾਈ। ਠੀਕ ਹੈ ਬਾਈ ਜੀ। ਲਓ ਬਾਈ ਜੀ, ਕਰ ਲਓ ਕੱਲਾ ਕੱਲਾ ਚੈੱਕ। ਠੀਕ ਹੈ ਬਾਈ, ਪੰਜਾਹ ਕਬੂਤਰ ਆਏ ਹੋਏ ਨੇ ਆਪਣੇ ਕੋਲ, ਹੋ ਸਕਦਾ ਵੀ ਹੋਰ ਆ ਜਾਣ, ਨਹੀਂ ਪੰਜਾਹ ਕੁ ਤਾਂ ਆਪਣੇ ਕੋਲ ਆਏ ਹੋਏ ਨੇ ਬਾਈ। ਕਈ ਦਿਨ ਹੋ ਗਏ ਲਾਈ ਨਹੀਂ ਹੈਗੀ ਸੇਲ, ਮੈਂ ਚੱਲ ਲਾ ਦਈਏ ਬਾਈ। ਢਾਈ ਸੌ ਦਾ ਇੱਕ ਹੈ ਬਾਈ ਜੀ, ਪੰਜ ਸੌ ਦੇ ਦੋ ਆ ਬਾਈ ਜੀ। ਤੇ ਕਰ ਲਓ ਬਾਈ ਚੈੱਕ। ਠੀਕ ਆ ਬਾਈ ਜੀ, ਕੱਲਾ ਕੱਲਾ ਕਬੂਤਰ ਚੈੱਕ ਕਰ ਲਓ ਬਾਈ। ਕਬੂਤਰ ਬਹੁਤ ਸ਼ਾਨਦਾਰ ਆਏ ਹੋਏ ਨੇ ਬਾਈ, ਜਿੰਨੇ ਵੀ ਕਹਿੰਦਾ ਉਨੇ ਹੀ ਸ਼ਾਨਦਾਰ ਨੇ ਬਾਈ। ਤੇ ਲਓ ਬਾਈ ਜੀ, ਇੱਕ ਆਹ ਕਾਲਾ ਡੱਬਾ ਫਿਰਦਾ ਇਹ 'ਚ, ਸੀਲ ਹੈ ਇਹ ਕਾਲਾ ਡੱਬਾ। ਤੇ ਲਓ ਬਾਈ ਜੀ, ਡਿਲੀਵਰੀ ਆਪਾਂ ਕਿਤੇ ਕਰਨੀ ਨਹੀਂ ਹੈਗੀ। ਕਈ ਵਾਰੀ ਬੰਦਾ ਕਹਿੰਦਾ ਡਿਲੀਵਰੀ ਕਰ ਦਿਓ, ਡਿਲੀਵਰੀ ਨਹੀਂ ਆਪਾਂ ਕਿਤੇ ਕਰਦੇ ਬਾਈ। ਠੀਕ ਹੈ, ਇੱਥੋਂ ਆ ਕੇ ਲੈ ਆ ਸਕਦੇ ਹੋ ਬਾਈ ਜੀ। ਤੇ ਲਓ ਬਾਈ ਜੀ, ਠੀਕ ਹੈ, ਲਓ ਬਾਈ ਜੀ। ਤੇ ਇੱਕ ਆਪਾਂ ਤੁਹਾਨੂੰ ਲੱਕਾ ਵਿਖਾਉਣਾ ਹੈਗੇ, ਉਹ ਦੁਕਾਨ 'ਚ ਬੈਠਾ, ਉਹ ਤੁਹਾਨੂੰ ਦਿਖਾਉਣਾ ਬਾਈ। ਲਓ ਬਾਈ ਜੀ, ਆਹ ਲੱਕਾ ਹੈਗਾ, ਇਹ ਦੇਣਾ ਆਪਣੇ ਪੰਜ ਸੌ ਰੁਪਏ ਦਾ ਬਾਈ। ਇਹ ਲੱਕਾ ਕਬੂਤਰ ਹੈ ਬਾਈ, ਪਿਓਰਟੀ 'ਚ ਆ ਬਾਈ ਫੁੱਲ। ਆਹ ਦੇਖ ਲਓ ਪੂੰਛ ਕਿਵੇਂ ਕਰੀ ਫਿਰਦਾ ਹੈਗਾ। ਇਹਦੀ ਗਰਦਨ ਵੀ ਐਂ ਜਾਂਦਾ ਬੋਦੀ ਵਾਲਾ, ਕਾਲੀਆਂ ਅੱਖਾਂ ਦਾ ਬਾਈ। ਠੀਕ ਹੈ, ਡੱਬਾ ਇਹਦੇ ਢੂਹੇ ਤੇ।
ਡੱਬ ਹੈਗਾ ਮੌਜਾਂ ਫੁੱਲ, ਡੱਬ ਇਹਦੀ ਢੂਹੀ ਤੇ ਆ ਬਾਈ। ਠੀਕ ਹੈ ਬਾਈ ਜੀ, ਇਹ ਲੱਕਾ ਕਬੂਤਰ ਹੈਗਾ, ਇਹ ਪੰਜ ਸੌ ਰੁਪਏ ਦਾ ਦੇਣਾ ਬਾਈ ਆਪਣੇ ਇਕੱਲੇ ਹੀ। ਠੀਕ ਹੈ ਬਾਈ, ਪਿਓਰਟੀ ਚ ਫੁੱਲ, ਜਿਹੜਾ ਲੋਕ ਲੱਕੇ ਚਾਹੀਦੇ ਆਪਾਂ ਨੂੰ, ਇਹ ਉਹ ਚੀਜ਼ ਆ ਬਾਈ। ਠੀਕ ਹੈ ਬਾਈ ਜੀ, ਲੈ ਜਾਓ ਤੇ ਫੁੱਲ ਕਰਾਂਗਾ। ਤੇ ਬਾਕੀ ਹੁਣ ਆਪਣੀਆਂ ਵੀਡੀਓ ਰੈਗੂਲਰ ਆਉਂਦੀਆਂ ਰਹਿਣਗੀਆਂ ਬਾਈ ਜੀ। ਠੀਕ ਹੈ ਬਾਈ ਜੀ, ਕਿਉਂਕਿ ਮੈਂ ਢਿੱਲਾ ਹੋ ਗਿਆ ਸੀ, ਉਹਦੇ ਕਰਕੇ ਵੀਡੀਓ ਨਹੀਂ ਪਾਈ ਜਾਂਦੀ। ਮੈਂ ਉਹ ਢਿੱਲਾ, ਸ਼ੂਗਰ ਹੋ ਗਿਆ ਬਾਈ ਆਪਾਂ ਨੂੰ, ਠੀਕ ਹੈ ਨਾ, ਉਹਦੇ ਕਰਕੇ ਵੀਡੀਓ ਨਹੀਂ ਪੈਂਦੀ ਸੀ। ਤੇ ਹੁਣ ਰੈਗੂਲਰ ਵੀਡੀਓ ਆਉਣਗੀਆਂ, ਕਿਉਂਕਿ ਮੈਂ ਦਵਾਈ ਲੈ ਆਇਆ ਸੀ, ਹੁਣ ਸਰੀਰ ਸੈੱਟ ਹੋਣ ਲੱਗ ਗਿਆ, ਹੁਣ ਰੈਗੂਲਰ ਵੀਡੀਓ ਆਇਆ ਕਰੂਗੀ ਬਾਈ। ਜੇ ਕਿਸੇ ਕੋਲ ਸ਼ੂਗਰ ਦਾ ਪੱਕਾ ਇਲਾਜ ਹੈ ਤਾਂ ਜ਼ਰੂਰ ਦੱਸਿਓ ਆਪਾਂ ਨੂੰ, ਠੀਕ ਹੈ ਨਾ ਬਾਈ। ਤੇ ਬਾਕੀ NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੇ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦੀ ਕੋਈ ਨਵੀਂ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।